The NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਅੱਜ ਕੱਲ੍ਹ ਚੋਣਾਂ ਦੇ ਮੌਸਮ ਚੱਲ ਰਿਹਾ ਵਾ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਉਮੀਦਵਾਰ ਖੜੇ ਹੋਏ ਨੇ ਤੇ ਕਈ ਵਾਰ ਉਹ ਆਪਣਾ ਪਿਛੋਕੜ ਦੱਸ ਕੇ ਵੀ ਲੋਕਾਂ ਦੇ ਕੋਲੋਂ ਵੋਟਾਂ ਲੈਣਾ ਚਾਹੁੰਦੇ ਆ। ਤੇ ਭਾਰਤੀ ਜਨਤਾ ਪਾਰਟੀ ਨੇ ਕਾਫੀ ਜਿਹੜੀਆਂ ਸਿੱਖ ਸ਼ਖਸੀਅਤਾਂ ਸੀ ਉਹਨਾਂ ਨੂੰ ਆਪਣੇ ਵੱਲ ਖਿੱਚਿਆ, ਜਿਨ੍ਹਾਂ ਦੇ ਵਿੱਚੋਂ ਤਰਨਜੀਤ ਸੰਧੂ ਵੀ ਇੱਕ ਨੇ, ਜੋ ਥੋੜ੍ਹਾ ਸਮਾਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਭਾਰਤ ਦੇ ਰਾਜਦੂਤ ਵਜੋਂ ਕੰਮ ਕਰਦੇ ਸੀ ਤੇ ਹੁਣ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਮੀਦਵਾਰ ਨੇ। ਉਹਨਾਂ ਦੇ ਪਿਛੋਕੜ ਬਾਰੇ ਬਹੁਤ ਸਾਰੇ ਲੋਕ ਪੁੱਛ ਵੀ ਰਹੇ ਨੇ। ਇੱਕ ਦਿਨ ਮੈਨੂੰ ਅੰਮ੍ਰਿਤਸਰ ਤੋਂ ਕਿਸੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਇੱਥੇ ਹੋਰਡਿੰਗ ਲੱਗੇ ਹੋਏ ਨੇ, ਸੰਧੂ ਸਮੁੰਦਰੀ ਨੂੰ ਜਿਤਾਓ। ਤੇ ਸਮੁੰਦਰੀ ਸ਼ਬਦ ਇਹਨਾਂ ਦੇ ਨਾਂ ਦੇ ਨਾਲ ਕਿਸ ਤਰ੍ਹਾਂ ਜੁੜਿਆ ਵਾ, ਕਿਉਂਕਿ ਜਿਹੜਾ ਇਹਨਾਂ ਦਾ ਪਿਛਲਾ ਪਿੰਡ ਆ ਉਹ ਸਾਡੇ ਵੀ ਪਿਛਲੇ ਪਿੰਡ ਦੇ ਲਾਗੇ ਪਿੰਡ ਆ, ਤੇ ਜਿਹਨੂੰ ਇਸ ਕਰਕੇ ਵੀ ਕਈਆਂ ਦੀ ਜਗਿਆਸਾ ਹੋ ਜਾਂਦੀ ਆ ਕਿ ਪਤਾ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਨਾਲ ਕੋਈ ਸਮੁੰਦਰ ਤਾਂ ਪੈਂਦਾ ਨਹੀਂ। ਜਾਂ ਤਾਂ ਕਈ ਵਾਰ ਇਸ ਤਰ੍ਹਾਂ ਸੋਚ ਲੋਕਾਂ ਦੀ ਇਹ ਸੀ ਵੀ ਸ਼ਾਇਦ ਇਹਨਾਂ ਦੇ ਪਰਿਵਾਰ ਦਾ ਕੋਈ ਸਮੁੰਦਰੋਂ ਪਾਰ ਕਾਰੋਬਾਰ ਹੋਏਗਾ ਜਾਂ ਸੱਤ ਸਮੁੰਦਰੋਂ ਪਾਰ ਨੌਕਰੀ ਕਰਦੇ ਸੀ, ਸਰਵਿਸ ਕਰਦੇ ਸੀ, ਤਾਂ ਕਰਕੇ ਜਿਹੜਾ ਇਹ ਨਾਂ ਪੈ ਗਿਆ। ਪਰ ਬਹੁਤ ਸਾਰੇ ਜਿਹੜੇ ਲੋਕ ਇਹ ਜਾਣਦੇ ਸੀ ਕਿ ਜਦੋਂ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਨੇ ਤੇ ਉੱਥੇ ਸਮੁੰਦਰੀ ਹਾਲ ਉਹਨਾਂ ਨੂੰ ਦੇਖਣ ਨੂੰ ਮਿਲਦਾ, ਤੇਜਾ ਸਿੰਘ ਸਮੁੰਦਰੀ ਹਾਲ। ਤੇ ਉਸ ਦੇ ਬਾਰੇ ਬਹੁਤ ਸਾਰੇ ਜਿਹੜੇ ਸਿੱਖ ਇਤਿਹਾਸ ਤੋਂ ਜਾਣੂ ਨੇ, ਉਸ ਇਤਿਹਾਸ ਤੋਂ ਜਾਣੂ ਕਰਕੇ ਇਸ ਪਾਸੇ ਨੂੰ ਜਿਹੜੇ ਇਤਿਹਾਸ ਨਾਲ ਸੰਬੰਧਿਤ ਲੋਕ ਸੀ ਉਹਨਾਂ ਦੀ ਧਿਆਨ ਤਾਂ ਨਹੀਂ ਗਿਆ, ਪਰ ਜਿਨ੍ਹਾਂ ਦਾ ਇਤਿਹਾਸ ਦੇ ਨਾਲ ਕੋਈ ਬਹੁਤਾ ਵਾਹ ਵਾਸਤਾ ਨਹੀਂ ਸੀ ਉਹ ਜ਼ਰੂਰ ਸੋਚਣ ਤੇ ਮਜਬੂਰ ਹੋਏ ਸੀ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਤੇਜਾ ਸਿੰਘ ਸਮੁੰਦਰੀ, ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹਾਲ ਵੀ ਉਹਨਾਂ ਦੇ ਨਾਂ ਤੇ ਬਣਿਆ ਹੋਇਆ, ਤੇਜਾ ਸਿੰਘ ਸਮੁੰਦਰੀ ਕੌਣ ਸਨ? ਤੇਜਾ ਸਿੰਘ ਸਮੁੰਦਰੀ ਦਾ ਜਨਮ ਜਿਹੜਾ 20 ਫਰਵਰੀ 1882 ਨੂੰ ਬੁਰਜ ਰਾਇਕੇ, ਜੋ ਪੱਟੀ ਦੇ ਲਾਗੇ ਪਿੰਡ ਆ, ਜਦੋਂ ਆਪਾਂ ਸਰਹਾਲੀ ਤੋਂ ਪੱਟੀ ਨੂੰ ਜਾਂਦੇ ਹਾਂ ਤੇ ਰਸਤੇ ਦੇ ਵਿੱਚ ਇਹ ਜਿਹੜਾ ਪਿੰਡ ਆਉਂਦਾ ਵਾ।
ਤੇ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬ੍ਰਿਟਿਸ਼ ਆਰਮੀ ਦੇ ਵਿੱਚ, ਫੌਜ ਦੇ ਵਿੱਚ ਭਰਤੀ ਸੀਗੇ, ਜਦੋਂ ਕਈ ਵਾਰ ਚੰਗੇ ਕੰਮ ਕਰਕੇ ਰਿਟਾਇਰ ਹੋ ਜਾਂਦੇ ਸੀ ਤੇ ਜਦੋਂ ਲਾਇਲਪੁਰ ਜਿਹੜਾ ਬਾਹਰ ਦਾ ਇਲਾਕਾ, ਜਦੋਂ ਬੜਾ ਵੱਡਾ ਪੰਜਾਬ ਸੀ, ਆਹ ਛੋਟਾ ਜਿਹਾ ਪੰਜਾਬ ਨਹੀਂ, ਤੇ ਅੰਗਰੇਜ਼ੀ ਸ਼ਾਸਨ ਦੇ ਵੇਲੇ ਉਹਨਾਂ ਨੇ ਨਹਿਰਾਂ ਕੱਢੀਆਂ ਤਾਂ ਉੱਥੇ ਜਾ ਕੇ ਫੌਜੀਆਂ ਨੂੰ ਵਸਾਇਆ। ਤੇ ਇਹਨਾਂ ਦੇ ਜਿਹੜੇ ਪਿਤਾ ਜੀ ਵੀ ਫੌਜ ਦੇ ਵਿੱਚ ਨੌਕਰੀ ਕਰਦੇ ਸੀ, ਸਰਦਾਰ ਦੇਵਾ ਸਿੰਘ ਜੀ, ਤੇ ਉਹਨਾਂ ਨੇ ਵੀ ਬਹੁਤ ਵਧੀਆ ਫੌਜ ਦੇ ਵਿੱਚ ਸਰਵਿਸ ਕੀਤੀ ਤੇ ਉਹਨਾਂ ਨੂੰ ਉੱਥੇ ਜਿਹੜੇ 5 ਮਰੱਬੇ ਜ਼ਮੀਨ ਮਿਲੀ ਜ਼ਿਲ੍ਹਾ ਲਾਇਲਪੁਰ ਦੇ ਵਿੱਚ, ਚੱਕ ਨੰਬਰ 140 ਦੇ ਵਿੱਚ। ਤੇ ਜਿਹੜਾ 140 ਚੱਕ ਨੰਬਰ ਸੀ ਤੇ ਇਹ ਲਾਇਲਪੁਰ ਜ਼ਿਲ੍ਹੇ ਦੀ ਤਹਿਸੀਲ ਸੀ, ਤਹਿਸੀਲ ਹੈੱਡਕੁਆਟਰ ਸੀ ਜਿਹਦੇ ਵਿੱਚ ਇਹ ਪਿੰਡ ਪੈਂਦਾ ਸੀ। ਤੇ ਜਦੋਂ ਉੱਥੇ ਆਪਣੀ ਰਿਹਾਇਸ਼ ਲੈ ਗਏ ਤੇ ਉਦੋਂ ਤੋਂ ਇਹਨਾਂ ਦੇ ਨਾਂ ਦੇ ਨਾਲ ਜਿਹੜਾ ਸਮੁੰਦਰੀ ਸ਼ਬਦ ਜੁੜ ਗਿਆ। ਉਸ ਤੋਂ ਬਾਅਦ ਤੇਜਾ ਸਿੰਘ ਜਿਹੜੇ ਸੀਗੇ ਇਹ ਵੀ ਫੌਜ ਦੇ ਵਿੱਚ ਭਰਤੀ ਹੋਏ। ਇਹਨਾਂ ਨੇ 3.5 ਸਾਲ ਫੌਜ ਦੇ ਵਿੱਚ ਨੌਕਰੀ ਕੀਤੀ, ਪਰ ਛੇਤੀ ਹੀ ਇਹ ਫੌਜ ਦੀ ਜਿਹੜੀ ਡਿਊਟੀ ਛੱਡ ਕੇ ਆ ਗਏ। ਉਸ ਸਮੇਂ ਜਿਹੜੀ ਚੀਫ ਖਾਲਸਾ ਦੀਵਾਨ ਲਹਿਰ ਚੱਲਦੀ ਸੀ ਉਹਦੇ ਵਿੱਚ ਸ਼ਾਮਲ ਹੋ ਗਏ। ਕਾਫੀ ਇਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਕਈ ਤਰ੍ਹਾਂ ਤੇ ਇਹਨਾਂ ਦੇ ਕੇਸ ਦਰਜ ਹੋਏ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਤੇ ਉਹਦੇ ਵੀ ਜਿਹੜੇ ਮੁੱਢਲੇ ਸ਼ੁਰੂਆਤ ਦੇ ਵਿੱਚ ਮੈਂਬਰ ਬਣੇ। ਨਨਕਾਣਾ ਸਾਹਿਬ ਸਾਕੇ ਤੋਂ ਬਾਅਦ ਜਿਹੜੀ ਨਨਕਾਣਾ ਸਾਹਿਬ ਦੀ ਪ੍ਰਬੰਧਕ ਕਮੇਟੀ ਬਣੀ ਉਹਦੇ ਵਿੱਚ ਵੀ ਇਹ ਮੈਂਬਰ ਰਹੇ। ਤੇ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਕਈ ਤਰ੍ਹਾਂ ਦਾ ਜਿਹੜਾ ਤਸ਼ੱਦਦ ਆ ਸਿੱਖਾਂ ਦੇ ਨਾਲ ਕਰਦੇ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਉਸ ਵੇਲੇ ਜਿਹੜਾ ਵਾ ਸਰਕਾਰ ਦੇ ਨਾਲ ਪੂਰੇ ਤਰ੍ਹਾਂ ਜੂਝ ਰਿਹਾ ਸੀ, ਆਜ਼ਾਦੀ ਦੀ ਜੰਗ ਵੀ ਲੜ ਰਿਹਾ ਸੀ ਤੇ ਨਾਲ ਦੀ ਨਾਲ ਜਿਹੜੀਆਂ ਸਿੱਖਾਂ ਦੀਆਂ ਮੰਗਾਂ ਸੀ ਉਹਨਾਂ ਦੇ ਬਾਰੇ ਵੀ ਸੰਘਰਸ਼ ਕਰ ਰਿਹਾ ਸੀ। ਤੇ ਖਾਸ ਕਰਕੇ ਜਿਹੜੇ ਧਾਰਮਿਕ ਸਥਾਨ ਸੀਗੇ, ਗੁਰਦੁਆਰਿਆਂ ਦੀ ਉਸ ਵੇਲੇ ਲਹਿਰ ਚੱਲ ਰਹੀ ਸੀ ਕਿ ਜਿਹੜੇ ਮਹੰਤਾਂ ਨੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਹੋਇਆ ਸੀ ਉਸ ਨੂੰ ਛੁਡਾਉਣ ਦੀ ਉਹ ਵੀ ਜਿਹੜੀ ਲਹਿਰ ਆ ਚੱਲ ਰਹੀ ਸੀ ਤੇ ਉਹਦੇ ਵਿੱਚ ਵੀ ਪੂਰਾ ਇਹਨਾਂ ਨੇ ਯੋਗਦਾਨ ਪਾਇਆ। ਜਦੋਂ ਅੰਗਰੇਜ਼ਾਂ ਨੇ ਇੱਕ ਟਾਈਮ ਤੇ ਆ ਕੇ ਸ਼੍ਰੋਮਣੀ ਕਮੇਟੀ ਦੇ ਉੱਪਰ ਵੀ ਤੇ ਗੁਰਦੁਆਰਾ ਜਿਹੜੀ ਪ੍ਰਬੰਧਕ ਕਮੇਟੀ ਸੀ ਉਸ ਦੇ ਉੱਪਰ ਵੀ ਪਾਬੰਦੀ ਲਾ ਦਿੱਤੀ 13 ਅਕਤੂਬਰ 1923 ਨੂੰ। ਇਹ ਦੋਵੇਂ ਪਾਰਟੀਆਂ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਜੀ ਹੁਣ ਕਈ ਜਥੇਬੰਦੀਆਂ ਜਿਨ੍ਹਾਂ ਤੇ ਸਰਕਾਰ ਪਾਬੰਦੀ ਲਾ ਦਿੱਤੀ ਹੈ ਦਿੰਦੀਆਂ ਵਾ, ਇਸੇ ਤਰ੍ਹਾਂ ਅੰਗਰੇਜ਼ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਵੀ ਜਿਹੜੀ ਪਾਬੰਦੀ ਲਾ ਦਿੱਤੀ ਤੇ ਇਹਨਾਂ ਦੇ ਜਿਹੜੇ ਮੁੱਖ ਲੀਡਰ ਸੀਗੇ ਉਹ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਦਿੱਤੇ। ਕੁਝ ਜਿਹੜੇ ਸੀ ਲਾਹੌਰ ਜੇਲ੍ਹ ਦੇ ਵਿੱਚ ਤੇ ਇਸ ਤੋਂ ਇਲਾਵਾ ਕੁਝ ਹੋਰ ਜੇਲ੍ਹਾਂ ਦੇ ਵਿੱਚ ਜਿਹੜੇ ਰੱਖੇ ਗਏ। ਮੁਲਤਾਨ ਦੀ ਜੇਲ੍ਹ ਦੇ ਵਿੱਚ ਕਾਫੀ ਸਿੱਖ ਸੀ।
ਤੇ 31 ਸਿੱਖ ਜਿਹੜੇ ਉਸ ਦੇ ਪ੍ਰਮੁੱਖ ਜਿਹੜੇ ਫੜੇ ਗਏ ਸੀ। ਜਦੋਂ ਤੇਜਾ ਸਿੰਘ ਜਿਹੜੇ ਸਮੁੰਦਰੀ ਸੀਗੇ, ਇਹ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਸੀ ਤੇ ਬਹੁਤ ਸਾਰੇ ਜਿਹੜੇ ਹੋਰ ਸਿੱਖ ਸੀਗੇ, ਤੇਜਾ ਸਿੰਘ ਅਕਰਪੁਰੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਜਥੇਦਾਰ ਸੀਗੇ, ਉਹ ਵੀ ਗ੍ਰਿਫਤਾਰ ਸੀ ਤੇ ਸਰਦਾਰ ਬਹਾਦਰ ਮਹਿਤਾਬ ਸਿੰਘ ਜਿਹੜੇ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੀਆਂ ਸਿੱਖ ਸ਼ਖਸੀਅਤਾਂ ਸੀਗੀਆਂ, ਗੁਰਦਿੱਤ ਸਿੰਘ ਜੋ ਐਡੀਟਰ ਸੀ ਉਸ ਵੇਲੇ ਨੇਸ਼ਨ ਅਖਬਾਰ ਦੇ, ਸੋਹਣ ਸਿੰਘ ਜੋਸ਼, ਪਿਆਰਾ ਸਿੰਘ ਲੰਗੇਰੀ, ਸੇਵਾ ਸਿੰਘ ਠੀਕਰੀ ਵਾਲੇ, ਜਿਹੜੇ ਨਾਮਵਰ ਲੀਡਰ ਸੀ, ਇਹ ਸਾਰੇ ਜੇਲ੍ਹ ਦੇ ਵਿੱਚ ਸੀਗੇ। ਤੇ ਕੁਝ ਕੁ ਲੀਡਰਾਂ ਨੇ, ਕਿਉਂਕਿ ਅੰਗਰੇਜ਼ਾਂ ਦੀਆਂ ਹਮੇਸ਼ਾ ਹੀ ਇਹ ਸਾਜ਼ਿਸ਼ਾਂ ਚੱਲਦੀਆਂ ਸੀ ਕਿ ਸਿੱਖਾਂ ਨੂੰ ਆਪਸ ਵਿੱਚ ਪਾੜਿਆ ਜਾਵੇ ਤੇ ਸੰਘਰਸ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਵਾ ਖਤਮ ਕੀਤਾ ਜਾਵੇ, ਤੇ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੇ ਸਿੱਖ ਲੀਡਰ ਮਾਫੀਨਾਮਾ ਦੇ ਕੇ ਬਾਹਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਜਿਹੜਾ ਬਾਹਰ ਕੱਢ ਦਿੱਤਾ ਜਾਊਗਾ। ਪਰ ਜਿਹੜੇ ਤੇਜਾ ਸਿੰਘ ਸਮੁੰਦਰੀ ਤੇ ਹੋਰ ਜਿਹੜੇ ਲੀਡਰ ਸੀਗੇ, ਉਹ ਬਾਹਰ ਆਉਣ ਨੂੰ ਤਿਆਰ ਨਹੀਂ ਸੀਗੇ। ਉਹ ਬਗੈਰ ਸ਼ਰਤ ਤੋਂ ਬਾਹਰ ਆਉਣ ਵਾਸਤੇ ਤਿਆਰ ਸੀਗੇ। ਜੇਲ੍ਹ ਦੇ ਵਿੱਚ 31 ਉਸ ਵੇਲੇ ਜਿਹੜੇ ਲੀਡਰ ਮੁੱਖ ਸੀਗੇ ਜੇਲ੍ਹ ਦੇ ਵਿੱਚ ਬੰਦ ਸੀਗੇ, ਜਿਨ੍ਹਾਂ ਦੇ ਵਿੱਚੋਂ 20 ਨੇ ਤਾਂ ਮਤਲਬ ਦਰਖਾਸਤਾਂ ਦੇ ਦਿੱਤੀਆਂ ਵੀ ਅਸੀਂ ਜੇਲ੍ਹ ਚੋਂ ਬਾਹਰ ਆਉਣਾ ਚਾਹੁੰਦੇ ਹਾਂ ਮਾਫੀਨਾਮਾ ਲਿਖ ਕੇ, ਤੇ ਜਿਹੜੇ 11 ਸੀ ਉੱਥੇ ਰਹੇ। ਤੇ ਫਿਰ ਤੇਜਾ ਸਿੰਘ ਸਮੁੰਦਰੀ ਉਸ ਵੇਲੇ ਉਹਨਾਂ ਦਾ ਮੁੱਖ ਲੀਡਰ ਸੀਗਾ ਜਿਹੜੇ ਜੇਲ੍ਹ ਦੇ ਵਿੱਚ ਸੀਗੇ, ਤੇ ਅੰਗਰੇਜ਼ਾਂ ਨੇ ਬਹੁਤ ਸਾਰੇ ਤਸੀਹੇ ਜਿਹੜੇ ਆ ਇਹਨਾਂ ਨੂੰ ਦਿੱਤੇ। ਅੰਗਰੇਜ਼ ਸਰਕਾਰ ਤਾਂ ਇਹ ਕਹਿੰਦੀ ਸੀ ਕਿ 17 ਜੁਲਾਈ ਜਿਹੜਾ ਇਹਨਾਂ ਦੀ ਮੌਤ ਆ 1926 ਨੂੰ ਹੁੰਦੀ ਆ, ਵੀ ਇਹਨਾਂ ਨੂੰ ਦਿਲ ਦਾ ਦੌਰਾ ਪਾਇਆ, ਪਰ ਅਸਲ ਦੇ ਵਿੱਚ ਜਿਹੜੇ ਇਹਨਾਂ ਦੇ ਨਾਲ ਹੋਰ ਸਿੱਖ ਲੀਡਰ ਕੈਦੀ ਸੀਗੇ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜੇਲ੍ਹ ਦੇ ਵਿੱਚ ਕਾਫੀ ਜਿਹੜੀ ਤਸ਼ੱਦਦ ਤੇ ਤਸੀਹੇ ਜਿਹੜੇ ਆ ਤੇਜਾ ਸਿੰਘ ਸਮੁੰਦਰੀ ਨੂੰ ਦਿੱਤੇ ਗਏ ਸੀਗੇ, ਜਿਹਦਾ ਕਰਕੇ 17 ਜੁਲਾਈ 1926 ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਸ਼ਹੀਦ ਹੋ ਗਿਆ ਸੀ। ਤੇ ਫਿਰ ਉਹਨਾਂ ਦਾ ਜਿਹੜੀ ਮ੍ਰਿਤਕ ਸਰੀਰ ਸੀਗੀ ਇੱਥੇ ਅੰਮ੍ਰਿਤਸਰ ਲਿਆਂਦਾ ਗਿਆ। ਉਦੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਿੱਖ ਸ਼ਖਸੀਅਤਾਂ ਸੀ ਉਹਦੇ ਵਿੱਚ ਸ਼ਾਮਲ ਹੋਈਆਂ, ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਵੀ ਬਣਾਇਆ ਗਿਆ, ਜਿਹਦੇ ਵਿੱਚ ਮੁੱਖ ਦਫ਼ਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਉਸ ਤੋਂ ਬਾਅਦ 27 ਸਤੰਬਰ 1926 ਨੂੰ ਜਿਹੜੇ ਬਾਕੀ ਜਿਹੜੇ ਸਿੱਖ ਲੀਡਰ ਕੈਦ ਸੀਗੇ, ਉਹਨਾਂ ਨੂੰ ਵੀ ਬਿਨਾਂ ਸ਼ਰਤ ਜਿਹੜਾ ਰਿਹਾ ਕਰ ਦਿੱਤਾ ਗਿਆ। ਤੇ ਕਾਫੀ ਤੇਜਾ ਸਿੰਘ ਸਮੁੰਦਰੀ ਜਿਹੜੇ ਸੀ, ਇਹਨਾਂ ਦਾ ਐਜੂਕੇਸ਼ਨ ਦੇ ਨਾਲ ਕਾਫੀ ਸੰਬੰਧ ਸੀਗਾ। ਜਿਹੜਾ ਸਰਹਾਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਖਾਲਸਾ ਸਕੂਲ ਬਣਿਆ, ਉਹ ਵੀ ਬਣਾਉਣ ਦੇ ਵਿੱਚ, ਇਸ ਤੋਂ ਇਲਾਵਾ ਉਹਨਾਂ ਨੇ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਬਣਵਾਏ।
ਤੇ ਲਾਇਲਪੁਰ ਦੇ ਵਿੱਚ ਵੀ ਉਹਨਾਂ ਨੇ ਚੱਕ ਨੰਬਰ 154 ਦਾ ਸਕੂਲ ਸੀ, ਜਿਹਦੇ ਵਿੱਚ ਸਾਰੀ ਜੋ ਸਕੂਲ ਦਾ ਸਾਰਾ ਖਰਚਾ ਸੀਗਾ ਉਹ ਸਰਦਾਰ ਤੇਜਾ ਸਿੰਘ ਸਮੁੰਦਰੀ ਆਪਦੇ ਕੋਲੋਂ ਜਿਹੜਾ ਖਰਚ ਕਰਦੇ ਸੀਗੇ। ਇਸ ਤੋਂ ਇਲਾਵਾ ਵੀ ਇੱਕ ਪਟੀਸ਼ਨ ਸੀਗੀ ਕੋਰਟਾਂ ਦੇ ਵਿੱਚ ਦਾਇਰ ਕੀਤੀ ਗਈ ਤੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਾਰ ਗਈ ਸੀ, ਤੇ ਉਹ ਫਿਰ ਇੰਗਲੈਂਡ ਦੇ ਵਿੱਚ ਜੋ ਅਗਲੀ ਕਾਰਵਾਈ ਸੀ ਉੱਥੇ ਜਿਹੜੀ ਉਹ ਪਟੀਸ਼ਨ ਪਾਉਣੀ ਸੀਗੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਸਿਰਫ 75,000 ਰੁਪਈਆ ਸੀਗਾ ਤੇ ਉਹ 'ਤੇ ਉਸ ਟਾਈਮ ਤੇ ਜਿਹੜਾ 1.5 ਲੱਖ ਰੁਪਈਆ ਖਰਚਾ ਆਉਣਾ ਸੀਗਾ। ਤੇ ਫਿਰ ਇਹਨਾਂ ਨੇ ਲਗਭਗ ਆਪਣੀ ਜਿਹੜੀ ਜ਼ਮੀਨ ਆ, 30 ਕਿੱਲੇ ਜ਼ਮੀਨ ਜਿਹੜੀ ਗਹਿਣੇ ਰੱਖ ਕੇ ਤੇ 75,000 ਦਾ ਜਿਹੜਾ ਪ੍ਰਬੰਧ ਸੀ ਇਹ ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਨੇ ਕਰਕੇ ਦਿੱਤਾ। ਤੇ ਜਿਹੜੇ ਤਰਨਜੀਤ ਸਿੰਘ ਸੰਧੂ ਨੇ, ਇਹਨਾਂ ਦੇ ਪਿਤਾ ਜੀ ਵੀ ਖਾਲਸਾ ਕਾਲਜ ਦੇ ਵਿੱਚ ਪ੍ਰਿੰਸੀਪਲ ਰਹੇ ਤੇ ਉਸ ਤੋਂ ਇਲਾਵਾ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਰਹੇ, ਕਿਉਂਕਿ ਇਸ ਪਰਿਵਾਰ ਦਾ ਜਿਹੜਾ ਕਾਫੀ ਵੱਡਾ ਪਿਛੋਕੜ ਆ ਸਿੱਖ ਧਰਮ ਦੇ ਨਾਲ, ਸਿੱਖ ਲਹਿਰ ਦੇ ਨਾਲ, ਸਿੱਖ ਸੰਘਰਸ਼ਾਂ ਦੇ ਵਿੱਚ। ਤੇ ਤਰਨਜੀਤ ਸੰਧੂ ਅੰਮ੍ਰਿਤਸਰ ਦੇ ਵਿੱਚ ਹੀ ਪੜ੍ਹੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਗੁਰੂ ਨਾਨਕ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਤੋਂ ਜਿਹੜੀ ਸੀ ਮਾਸਟਰ ਡਿਗਰੀ ਹਾਸਲ ਕੀਤੀ ਤੇ ਸਰਵਿਸ ਦੇ ਵਿੱਚ ਆ ਗਏ। ਕਈ ਦੇਸ਼ਾਂ ਦੇ ਵਿੱਚ ਇਹ ਜਿਹੜੇ ਨੌਕਰੀ ਕਰਦੇ ਰਹੇ ਨੇ। ਉੱਥੋਂ ਦੇ ਜਿਹੜੇ ਸਿੱਖਾਂ ਦੇ ਮਸਲੇ ਸੀਗੇ ਉਹਨਾਂ ਨੂੰ ਵੀ ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜਾ ਹੱਲ ਕਰਦੇ ਨੇ। ਤੇ ਇਹਨਾਂ ਦੇ ਪਰਿਵਾਰ ਦਾ ਇੱਥੋਂ ਬੁਰਜ ਰਾਇਕੇ ਤੋਂ ਲਾਇਲਪੁਰ ਦੇ ਵਿੱਚ ਜਾਣਾ, 140 ਨੰਬਰ ਚੱਕ ਦੇ ਵਿੱਚ ਵਸਣਾ ਤੇ ਉੱਥੋਂ ਦੀ ਤਹਿਸੀਲ ਸਮੁੰਦਰੀ ਹੋਣ ਕਰਕੇ ਹੀ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਸਮੁੰਦਰੀ ਸ਼ਬਦ ਆ ਉਹ ਜੁੜ ਗਿਆ, ਜਿਹੜਾ ਹੁਣ ਤੱਕ ਵੀ ਉਹ ਆਪਣੇ ਸਾਰੇ ਨਾਲ ਤਖੱਲਸ ਜਿਹੜੀ ਆ ਸਮੁੰਦਰੀ ਲਾ ਰਹੇ ਨੇ। ਹੁਣ ਵੀ ਅੰਮ੍ਰਿਤਸਰ ਦੇ ਵਿੱਚ ਜਿਹੜੇ ਉਹਨਾਂ ਨੇ ਹੋਰਡਿੰਗ ਲਾਏ ਨੇ, ਉਹਨਾਂ ਦੇ ਵਿੱਚ ਸੰਧੂ ਸਮੁੰਦਰੀ ਨਾਂ ਉਹਨਾਂ ਨੇ ਆਪਣਾ ਲਿਖਿਆ ਹੋਇਆ ਵਾ। ਇਸ ਤਰ੍ਹਾਂ ਜਿਹੜਾ ਇਹ ਸੰਧੂ ਪਰਿਵਾਰ ਸੀਗਾ, ਉਹਨਾਂ ਦੇ ਨਾਲ ਜਿਹੜਾ ਸਮੁੰਦਰੀ ਸ਼ਬਦ ਜਿਹੜਾ ਜੁੜਿਆ। ਅਸੀਂ ਵੀ ਛੋਟੇ ਛੋਟੇ ਹੁੰਦੇ ਸੀ ਜਦੋਂ ਮਨ ਦੇ ਵਿੱਚ ਇਹ ਗੱਲ ਆਈ ਸੀ, ਮੇਰੇ ਵੀ ਮਨ ਦੇ ਵਿੱਚ ਵੀ ਸਮੁੰਦਰੀ ਸ਼ਬਦ ਜਿਹੜਾ ਕਿਸ ਤਰ੍ਹਾਂ ਇਹਨਾਂ ਦੇ ਨਾਲ ਜੁੜਿਆ, ਕਿਉਂਕਿ ਸਾਡੇ ਜਿਹੜੇ ਪੁਰਾਣੇ ਪਿੰਡ ਨੇ ਤੇ ਇਹ ਲਾਗੋ ਲਾਗੀ ਪਿੰਡ ਨੇ। ਸਾਡੇ ਦਾਦਾ ਜੀ ਇਹਨਾਂ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹੁੰਦੇ ਸੀ। ਉਦੋਂ ਅਸੀਂ ਛੋਟੇ ਸੀਗੇ, ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਵੀ ਇਤਿਹਾਸ ਦੀਆਂ ਗੱਲਾਂ ਕਿਤੇ ਕਰਨੀਆਂ ਪੈਣੀਆਂ, ਤੇ ਉਦੋਂ ਤਾਂ ਜੇ ਹੁੰਦਾ ਤੇ ਬਜ਼ੁਰਗਾਂ ਦੇ ਕੋਲੋਂ ਉਹ ਗੱਲਾਂ ਬਾਤਾਂ ਲਿਖ ਲੈਂਦੇ, ਜਿਹੜੀਆਂ ਉਹ ਇਤਿਹਾਸ ਦੇ ਵਿੱਚ ਕਿਤੇ ਕਿਤਾਬਾਂ ਦੇ ਵਿੱਚ ਵਰਣਨ ਤਾਂ ਨਹੀਂ ਆਉਂਦੀਆਂ, ਪਰ ਬਜ਼ੁਰਗਾਂ ਨੇ ਜ਼ਬਾਨੀ ਕਲਾਮੀ ਸਾਨੂੰ ਦੱਸੀਆਂ ਸੀਗੀਆਂ। ਜਿਹੜਾ ਸਮੁੰਦਰੀ ਸ਼ਬਦ ਆ ਉਹਦੇ ਬਾਰੇ ਵੀ ਸਾਡੇ ਦਾਦਾ ਜੀ ਗੱਲਬਾਤ ਕਰਿਆ ਕਰਦੇ ਸੀ, ਕਿਉਂਕਿ ਪਿੰਡ ਨੇੜੇ ਹੋਣ ਕਰਕੇ ਉੱਥੇ 22 ਪਿੰਡ ਸੰਧੂਆਂ ਦੇ ਨੇ, ਸੰਧੂਆਂ ਦਾ ਬਾਹੀਆ ਵੱਜਦਾ, ਤੇ 12 ਪਿੰਡ ਜਿਹੜੇ ਪੰਨੂਆਂ ਦੇ ਨੇ। ਆਪਸ ਵਿੱਚ ਕਾਫੀ ਇੱਕ ਦੂਜੇ ਦਾ ਆਉਣਾ ਜਾਣਾ ਸੀ ਤੇ ਖਾਸ ਕਰਕੇ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਆ ਤੇ ਜਿਹੜੇ ਵੀ ਸਿਰਕੱਢ ਬੰਦੇ ਸੀਗੇ ਉਹ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ ਤੇ ਉਹਨਾਂ ਦੇ ਬਾਰੇ ਸਾਰੀ ਜਾਣਕਾਰੀ ਹੁੰਦੀ ਸੀ। ਸੋ ਇਸ ਤਰ੍ਹਾਂ ਜਿਹੜਾ ਇਹ ਸਮੁੰਦਰੀ ਸ਼ਬਦ ਆ, ਇਹ ਤਰਨਜੀਤ ਦੇ ਵੱਡ ਵਡੇਰਿਆਂ ਦੇ ਨਾਂ ਦੇ ਨਾਲ ਜਿਹੜਾ ਸਮੁੰਦਰੀ ਸ਼ਬਦ ਜੁੜ ਗਿਆ ਵਾ। ਸੋ ਦਰਸ਼ਕੋ, ਜਿੰਨੀ ਕੁ ਜਾਣਕਾਰੀ ਸੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ, ਕਿਉਂਕਿ ਜਦੋਂ ਕੋਈ ਵੀ ਇਨਸਾਨ ਚੋਣਾਂ ਦੇ ਵਿੱਚ ਖੜਾ ਹੁੰਦਾ ਤਾਂ ਫਿਰ ਉਹਦੇ ਪਰਿਵਾਰਕ ਪਿਛੋਕੜ ਬਾਰੇ ਤੇ ਖਾਸ ਕਰਕੇ ਜਿਹੜੇ ਇਤਿਹਾਸਕ ਪਾਤਰ ਹੁੰਦੇ ਨੇ, ਕਿਉਂਕਿ ਤੇਜਾ ਸਿੰਘ ਸਮੁੰਦਰੀ ਦਾ ਸਿੱਖ ਇਤਿਹਾਸ ਦੇ ਵਿੱਚ, ਸਿੱਖ ਸੰਘਰਸ਼ ਦੇ ਵਿੱਚ ਬੜਾ ਅਹਿਮ ਰੋਲ ਆ, ਤੇ ਇਸ ਕਰਕੇ ਆਪਾਂ ਉਹਨਾਂ ਦੀ ਜਿਹੜੀ ਗੱਲ ਆ ਕਰ ਰਹੇ ਆ, ਉਹਨਾਂ ਨੂੰ ਦੀ ਯਾਦ ਜਿਹੜੀ ਆ ਤਾਜ਼ਾ ਕਰ ਰਹੇ ਆ ਕਿ ਉਹਨਾਂ ਦਾ ਸੰਘਰਸ਼ਾਂ ਦੇ ਵਿੱਚ ਅਹਿਮ ਰੋਲ ਰਿਹਾ ਹੈ। ਸੋ ਦਰਸ਼ਕੋ, ਇਸੀ ਪ੍ਰੋਗਰਾਮ Lok Awaz ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।